ਜੈ ਬਾਬੇ ਦੀ ਸਾਰਿਆਂ ਨੂੰ। ਡੇਰਾ ਬਾਬਾ ਰੱਖਾ ਜੀ ਸ਼੍ਰੀ ਚਮਕੌਰ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਅੱਜ ਮਿਤੀ 5 ਫਰਵਰੀ 2025, ਦਿਨ ਬੁੱਧਵਾਰ, ਸਲਾਨਾ ਭੰਡਾਰਾ ਜਿਹੜਾ ਕਰਵਾਇਆ ਜਾ ਰਿਹਾ। ਇਹ ਸਥਾਨ ਸਾਹਮਣੇ ਸੱਲੋ ਮਾਜਰਾ ਰੋਡ ਜਿਹੜਾ ਚੱਕੀ ਨੂੰ ਚਲੇ ਜਾਂਦਾ ਤੇ ਸਾਡੇ ਖੀਰੇ ਦਾ MC ਸਾਹਿਬ ਦਾ ਜਿਹੜਾ ਆਰਾ ਵੀ ਆ, ਤੇ ਇੱਧਰ ਜਿਹੜੀ ਦਾਣਾ ਮੰਡੀ ਦੀ ਬੈਕ ਸਾਈਡ ਲੱਗ ਜਾਂਦੀ ਹੈ ਤੇ ਬਿਲਕੁਲ ਨਾਲ ਹੀ ਜਿਹੜਾ ਬਾਬਾ ਰੱਖਾ ਜੀ ਦਾ ਸਥਾਨ ਹੈ, ਤੁਸੀਂ ਦੇਖ ਸਕਦੇ ਹੋ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਭੰਡਾਰਾ ਕਰਾਇਆ ਜਾ ਰਿਹਾ, ਸਾਰੇ ਜ਼ਰੂਰ ਪਹੁੰਚੋ। ਸਾਰੇ ਸੇਵਾਦਾਰ ਖੜ੍ਹੇ ਆ ਜੀ, ਤਿਆਰੀਆਂ ਮੁਕੰਮਲ ਆ ਤੇ ਤੁਹਾਨੂੰ ਦਰਸ਼ਨਦਾਰ ਵੀ ਆਪਾਂ ਕਰਾ ਦਿੰਦੇ ਆ ਵੀਡੀਓ ਦੇ ਜ਼ਰੀਏ ਜੀ। ਸਾਰੇ ਜ਼ਰੂਰ ਦਰਸ਼ਨ ਕਰੋ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਜੈ ਬਾਬੇ ਦੀ, ਜੈ ਬਾਬੇ ਦੀ। ਹੁਣੇ ਪੂਜਾ ਹੋ ਕੇ ਹਟੀ ਹੈ ਜੀ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਜ਼ਰੂਰ ਪਹੁੰਚੋ, ਭੰਡਾਰਾ ਛਕੋ, ਲੰਗਰ ਛਕੋ ਤੇ ਸਾਡੀਆਂ ਸੇਵਾਦਾਰ ਸ਼੍ਰੀ ਚਮਕੌਰ ਸਾਹਿਬ ਦੇ ਵਾਸੀ ਪਹੁੰਚਦੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਵੀ ਸਾਰੇ ਜ਼ਰੂਰ ਪਹੁੰਚੋ। ਤੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਸ਼ਿਵਲਿੰਗ ਭੋਲੇ ਸ਼ੰਕਰ ਮਹਾਰਾਜ ਜੀ ਦੇ। ਇਸੇ ਸਥਾਨ ਤੇ ਹੈ ਜੀ ਨੰਦੀ ਮਹਾਰਾਜ ਜੀ। ਦਰਸ਼ਨ ਕਰੋ ਜੀ ਭੋਲੇ ਸ਼ੰਕਰ, ਹਰ ਹਰ ਮਹਾਦੇਵ। ਸਾਰੇ ਦਰਸ਼ਨ ਕਰੋ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ ਲਿਖ ਕੇ ਵੀਡੀਓ ਸ਼ੇਅਰ ਵੀ ਕਰੋ ਤੇ ਪਹੁੰਚੋ ਜ਼ਰੂਰ ਸਾਰੇ। ਇਸ ਸਥਾਨ ਦੇ ਜਿਹੜਾ ਬਿਲਕੁਲ ਨਾਲੇ ਤੁਸੀਂ ਦੇਖ ਸਕਦੇ ਹੋ ਨਾ ਵੀ ਆਹ ਮੰਦਿਰ ਤੁਹਾਨੂੰ ਦਿਖਾ ਕੇ ਹਟਿਆ, ਅਤੇ ਸਾਹਮਣੇ ਜਿਹੜਾ ਆਪਾਂ ਸਵੇਰੇ ਸਵੇਰੇ ਮੱਥਾ ਟੇਕਣ ਆਉਂਦੇ ਹਾਂ ਬਾਸੜਿਆਂ ਦਾ ਨਾ, ਸ਼ੀਤਲਾ ਮਾਤਾ ਦਾ ਮੰਦਿਰ। ਕਈ ਵਾਰ ਆਪਾਂ ਦੇਖਦੇ ਉੱਧਰ, ਸੋਚਦੇ ਵੀ ਇੱਧਰ ਕੀ ਹੈ ਨਾ, ਇੱਧਰ ਇਹ ਸਥਾਨ ਆ ਜੀ ਬਾਬਾ ਰੱਖਾ ਜੀ ਦਾ, ਤੇ ਸਾਹਮਣੇ ਸ਼ੀਤਲਾ ਮਾਤਾ ਜੀ ਦਾ ਮੰਦਿਰ ਆ, ਉਹਨਾਂ ਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਕੋਲ ਜਾ ਕੇ। ਸੋ ਇੱਥੇ ਆਪਾਂ ਸਾਰੇ ਸਵੇਰੇ ਸਵੇਰੇ ਛੋਲੇ ਆ ਕੇ ਵੀ ਬੀਜਦੇ ਆ। ਤੇ ਆਹ ਦੇਖੋ, ਜਿਹੜੇ ਸਾਡੇ NRI ਵੀਰ ਬਾਹਰ ਬੈਠੇ ਆ ਨਾ, ਫੌਜੀ ਵੀਰ ਸਰਹੰਦਾਂ ਤੇ ਬੈਠੇ ਆ ਇਸ ਪਿੰਡੋਂ, ਜ਼ਰੂਰ ਸਾਰੇ ਵੀਡੀਓ ਦੇਖਿਓ, ਦਰਸ਼ਨ ਕਰਿਓ ਅਤੇ ਸ਼ੇਅਰ ਵੀ ਕਰਿਓ। ਸਾਹਮਣੇ ਸ਼ੀਤਲਾ ਮਾਤਾ ਦਾ ਮੰਦਿਰ ਆ, ਪੂਜਾ ਹੋ ਰਹੀ ਹੈ।
ਤਮਾਮ ਸੀਤਲੇ ਜਗਦਾਤਰੀ ਸੀਤਲਾਏ ਨਮੋ ਨਮः। ਜੈ ਮਾਤਾ ਦੀ।
ਹਾਂਜੀ।
ਮੱਥਾ ਟੇਕ ਦੋ।
ਪਾਣੀ ਦਾ ਲਾ ਦਿਓ ਛਿੱਟਾ ਮਾੜਾ ਜਿਹਾ।
ਮੱਥਾ ਟੇਕ ਦੋ।
ਮਈਆ ਤੇਰੀ ਚੁੰਨੀ ਨੂੰ ਸਿਤਾਰੇ ਲੱਗੇ ਹੋਏ ਆ, ਇੰਨਾ ਦਿੱਤਾ ਦਾਤੀਏ ਨਜ਼ਾਰੇ ਲੱਗੇ ਹੋਏ ਆ। ਸ਼ੀਤਲਾ ਮਾਤਾ ਦਾ ਮੰਦਿਰ ਜ਼ਰੂਰ ਦਰਸ਼ਨ ਕਰੋ। ਮਾਂ ਸਭ ਦੀਆਂ ਠੰਡੀਆਂ ਹਵਾਵਾਂ ਦੇਵੇ, ਸਭ ਦੀਆਂ ਝੋਲੀਆਂ ਭਰੇ, ਮਨੋਕਾਮਨਾ ਸਭ ਦੀਆਂ ਪੂਰੀਆਂ ਕਰੇ। ਜੈ ਸ਼ੀਤਲਾ ਮਾਤਾ। ਆਪਾਂ ਇਸ ਸਾਈਡ ਤੋਂ ਆਉਂਦੇ ਹੁੰਦੇ ਆ ਨਾ ਮੱਥਾ ਟੇਕਣ, ਸੋ ਉਹ ਵੀ ਦਿਨ ਹੁੰਦਾ ਸਵੇਰੇ ਸਵੇਰੇ ਆਉਣਾ, ਮੱਥਾ ਟੇਕਣਾ, ਕਚੌਰੀਆਂ ਬਣਾਉਣੀਆਂ। ਸੋ ਇਹ ਪੰਜਾਬ ਆ, ਪੰਜ ਦਰਿਆਵਾਂ ਦੀ ਧਰਤੀ। ਤੇ ਮੈਂ ਇੱਧਰੋਂ ਆ ਗਿਆ, ਤੁਸੀਂ ਦੇਖ ਸਕਦੇ ਹੋ ਨਾ। ਆਪਾਂ ਉਸ ਸਾਈਡ ਨੂੰ ਵਾਪਸ ਚਲੇ ਜਾਂਦੇ ਹਾਂ, ਹੁਣ ਮੈਂ ਇੱਧਰੋਂ ਆ ਗਿਆ। ਇਹ ਸਾਹਮਣੇ ਸਥਾਨ ਹੈ, ਇੱਧਰੋਂ ਨੂੰ ਵੀ ਜਿਹੜਾ ਰਸਤਾ ਪੈ ਜਾਂਦਾ। ਤੇ ਸਾਹਮਣੇ ਬਾਬਾ ਰੱਖਾ ਜੀ ਦਾ ਡੇਰਾ। ਜਿਹੜੇ ਵੀਡੀਓ ਦੇਖ ਰਹੇ ਆ ਨਾ, ਅੱਜ ਤੁਸੀਂ ਪਹੁੰਚੋ ਸਾਰੇ ਆ ਨਾ, ਤੇ ਆਪਣਾ ਜੀਵਨ ਸਫਲਾ ਕਰੋ, ਮੱਥਾ ਟੇਕੋ, ਜੋ ਮਨੋਕਾਮਨਾ ਉਹ ਆਪਣੀਆਂ ਰੱਖੋ, ਕਿਉਂਕਿ ਕੋਈ ਵੀ ਦਰਬਾਰ ਆ ਉੱਥੇ ਕੁਝ ਵੀ ਆਪਾਂ ਮੰਗੀਏ ਖਾਲੀ ਨਹੀਂ ਜਾਂਦਾ। ਲੋ ਪੂਜਾ ਹੋ ਰਹੀ ਆ, ਦੇਖ ਸਕਦੇ ਹੋ।
ਤਿਲਕਮ ਸਮਰਪਿਆਮੀ ਸ਼੍ਰੀ ਸ਼ੰਕਰ ਭਗਵਾਨਾय ਨਮः। ਮਿੱਠਾ ਚੜਾ ਦੋ। ਨੈਵੇਦਿਅਮ ਨਿਵੇਦਿਆਮੀ।
ਤੇ ਤਕਰੀਬਨ ਤਕਰੀਬਨ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਆ, ਸਾਰੇ ਜ਼ਰੂਰ ਪਹੁੰਚੋ। ਲਓ ਜੀ, ਗਰਮਾ ਗਰਮ ਪੂੜੇ ਜਿਹੜੇ ਉਹ ਵੀ ਬਣ ਕੇ ਤਿਆਰ ਹੈ, ਤੇ ਖੀਰ ਤਿਆਰ ਹੈ, ਸਬਜ਼ੀ ਤਿਆਰ ਹੈ। ਸਾਰੇ ਜ਼ਰੂਰ ਪਹੁੰਚੋ ਜੀ। ਸੋ ਸੇਵਾਦਾਰ ਲੱਗੇ ਹੋਏ ਆ ਜੀ ਸੇਵਾ ਕਰਨ ਸਾਰੇ। ਜਿੰਨੇ ਵੀ ਦਰ ਦੇ ਸੇਵਾਦਾਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੌਜੂਦਾ ਮੁਖੀ ਬਾਬਾ ਵਰਦੇਵਨਾਥ ਜੀ, ਤੇ ਦੇਖ ਸਕਦੇ ਹੋ ਬਾਬਾ ਸ਼ਿਵਨਾਥ ਜੀ, ਬਾਬਾ ਸ਼੍ਰੀ ਰੱਖਾ ਜੀ।
ਪੁਰਾਣੇ ਸੰਤ ਆ, ਉਹ ਇਕੱਠੇ ਹੀ ਰਹੇ ਆ। ਨੈਵੇਦਿਅਮ ਨਿਵੇਦਿਆਮੀ, ਵਸਤਰੋ ਸਮਰਪਿਆਮੀ।
ਭੋਗ ਲਗਾਇਆ ਜਾ ਰਿਹਾ।
ਸ਼੍ਰੀ ਸਰਵਣਨਾਥ ਭਗਵਾਨਾय ਨਮः। ਓਮ ਤੈਂਤੇ ਦੇਵ ਤਵ ਯੱਗ ਬ੍ਰਹਸਪਤਿ ਬ੍ਰਹਮਣੇ ਤੇਨ ਯੱਗ ਤੇਨ ਤੈਨ ਮਾਵ ਮੰਜਤੀ ਅਮੰਗਤਿ ਬ੍ਰਹਸਪਤੀ ਅਰਗਮ ਮਿੱਤਰੰ ਤਵਰੇਕਮ ਯੱਗ ਕਾਮ ਸਮੇਤ ਦਾਤੂ ਵਿਸ਼ਵੇ ਦੇਵਾ।
ਤੇ ਤੁਸੀਂ ਦੇਖ ਸਕਦੇ ਹੋ ਵੀ ਕੜ੍ਹੀ ਦਾ ਇੱਕ ਬੜਾ ਦੇਗਾ ਜਿਹੜਾ ਬਣ ਕੇ ਤਿਆਰ ਆ। ਸਾਰੀਆਂ ਸੰਗਤਾਂ ਦਾ ਬੜਾ ਸਹਿਯੋਗ ਹੁੰਦਾ। ਸੋ ਤੁਸੀਂ ਵੀ ਸਾਰੇ ਜਿਹੜੇ ਵੀਡੀਓ ਦੇਖ ਰਹੇ ਆ, ਪਹੁੰਚੋ, ਭੰਡਾਰਾ ਛਕੋ ਤੇ ਆਪਣਾ ਜੀਵਨ ਸਫਲਾ ਕਰੋ। ਤੇ ਆਹ ਦੇਖ ਸਕਦੇ ਹੋ ਤੁਸੀਂ ਗਰਮਾ ਗਰਮ ਮਿਕਸ ਸਬਜ਼ੀ ਗੋਭੀ ਦੀ, ਉਹ ਵੀ ਜਿਹੜੀ ਬਣ ਕੇ ਤਿਆਰ ਆ। ਤੇ ਇੱਧਰ ਖੀਰ ਦੀ ਤਿਆਰੀ ਹੋ ਰਹੀ ਹੈ ਜੀ ਹੁਣ, ਤੇ ਖੀਰ ਦੀ ਤਿਆਰੀ ਆ, ਇਹ ਵੀ ਬਸ ਥੋੜ੍ਹੇ ਸਮੇਂ 'ਚ ਬਣ ਕੇ ਤਿਆਰ ਹੋ ਜਾਣੀ ਹੈ। ਸੋ ਸਾਰੇ ਸੇਵਾਦਾਰ ਲੱਗੇ ਹੋਏ ਸਾਡੇ। ਕੇਵਲ ਅੰਕਲ ਜੀ, ਬਹੁਤ ਧੰਨਵਾਦ ਹੈ ਜੀ। ਆ ਬਲਵਿੰਦਰਾ ਟੈਂਟ ਦੇ ਸਾਡਾ ਮਿੰਟੂ ਬਾਈ, ਬਹੁਤ ਧੰਨਵਾਦ ਆ। ਤੇ ਸਾਡੀਆਂ ਮਾਤਾਵਾਂ ਭੈਣਾਂ ਉਹ ਵੀ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਰੋਟੀਆਂ ਬਣਾਉਣ ਗਰਮਾ ਗਰਮ। ਤੇ ਚਾਹ ਬ੍ਰੈਡ ਦਾ ਲੰਗਰ ਵੀ ਜਿਹੜਾ ਚੱਲ ਰਿਹਾ, ਅਟੁੱਟ ਵਰਤ ਰਿਹਾ। ਰੱਖਾ ਬਾਬਾ ਜੀ ਦੀ ਅਪਾਰ ਕਿਰਪਾ। ਤੇ ਗਰਮਾ ਗਰਮ ਮਾਲ ਪੂੜੇ ਵੀ ਜਿਹੜੇ ਬਣ ਕੇ ਤਿਆਰ ਹੋ ਰਹੇ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਗਰਮਾ ਗਰਮ ਪੂੜੇ ਖੀਰ ਦੇ ਨਾਲ, ਅਟੁੱਟ ਲੰਗਰ ਵਰਤਣਾ ਬਾਬਾ ਰੱਖਾ ਜੀ ਦੀ ਅਪਾਰ ਕਿਰਪਾ ਦੇ ਨਾਲ। ਸੋ ਸਾਰੇ ਲੱਗੇ ਹੋਏ ਆ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਆ, ਹਲਵਾਈਆਂ ਦਾ ਬਹੁਤ ਧੰਨਵਾਦ ਆ।
ਹਾਂ, ਆ ਜਿਹੜਾ 10 11 ਦਾ ਇਹ ਜਵਾਬ ਆ।
ਤੇ ਆਹ ਦੇਖੋ ਤੁਸੀਂ ਪੂੜੇ ਬਣਦੇ ਗਰਮਾ ਗਰਮ, ਤੇ ਬਣਾਉਣ ਦਾ ਤਰੀਕਾ ਵੀ ਦੇਖੋ। ਆਹ ਦੇਖੋ ਗੋਲ ਆਵੇ ਹੋਈ ਜਾਂਦੇ ਘਿਓ 'ਚ ਜਾ ਕੇ। ਤੇ ਆਹ ਸਾਡੇ ਗਿਆਨੀ ਜੀ ਵੀ ਬੈਠੇ ਆ, ਪੂੜਿਆਂ 'ਚੋਂ ਤੇਲ ਕੱਢ ਰਹੇ ਆ। ਭਾਈ ਸੇਵਾਦਾਰ ਲੱਗੇ ਹੋਏ ਆ ਸਾਡੇ ਜੋਗਾ ਜੀ, ਬਹੁਤ ਧੰਨਵਾਦ ਆ। ਸਾਡੇ ਵੀਰ ਗਿਆਨੀ ਜੀ, ਸਾਡੇ ਗਿਆਨੀ ਦਾ ਮੁੰਡਾ ਜੀ ਬਿੱਟੂ ਹਲਵਾਈ ਦਾ। ਤੇ ਆਹ ਸ਼ੰਤੂ, ਸ਼ੰਤੂ ਦਾ ਡੈਡੀ, ਸਾਡੇ ਕੇਵਲ ਅੰਕਲ ਜੀ ਲੱਗੇ ਹੋਏ ਆ। ਆਹ ਸ਼ੰਤੂ ਲੱਗਿਆ ਹੋਇਆ ਜੀ। ਪਹੁੰਚੋ ਜੀ ਸਾਰੇ।